ਸ਼ਰਮਾ ਜੀ, ਅੱਜ ਤੁਹਾਡੇ ਧਰਨੇ ਦਾ ਦੂਜਾ ਦਿਨ ਹੈ ਤੇ ਤੁਹਾਡਾ ਅਗਲਾ ਪੜਾਅ ਕੀ ਹੈ ਜੀ?
ਸਾਡਾ ਅਗਲਾ ਜਿਹੜਾ ਪੜਾਅ ਹੈ, ਉਹ ਬਿਲਕੁਲ ਸਾਫ਼ ਸਪਸ਼ਟ ਹੈ ਕਿ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਭੁੱਖ ਹੜਤਾਲ ਤੇ ਬੈਠੇ ਰਵਾਂਗੇ। ਅੱਜ ਸਾਡਾ ਦੂਸਰਾ ਦਿਨ ਹੈ। ਕੱਲ ਅਸੀਂ ਚੇਤਾਵਨੀ ਧਰਨਾ ਦਿੱਤਾ ਸੀਗਾ। ਅੱਜ ਤੋਂ 10 ਵਜੇ ਸਾਡਾ ਭੁੱਖ ਹੜਤਾਲ ਜਿਹੜੀ ਹੈ ਉਹ ਸ਼ੁਰੂ ਹੋ ਜੂਗੀ ਤੇ ਅਣਮਿੱਥੇ ਟਾਈਮ ਤੱਕ ਚੱਲੂਗੀ, ਜਦ ਤੱਕ ਸਾਨੂੰ ਪੂਰਾ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ ਔਰ ਜਿਹੜੇ ਚੀਜ਼ਾਂ ਅਸੀਂ ਮੰਗ ਕਰ ਰਹੇ ਹਾਂ, ਜਿਨ੍ਹਾਂ ਦੇ ਉੱਤੇ ਅਸੀਂ ਖੜੇ ਹਾਂ, ਤੇ ਉਹ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ, ਪ੍ਰਸ਼ਾਸਨ ਜਿਹੜੀ ਕਾਰਵਾਈ ਨਹੀਂ ਕਰਦੀ, ਤਦ ਤੱਕ ਅਸੀਂ ਇੱਥੇ ਧਰਨੇ ਤੇ ਬੈਠੇ ਰਹਾਂਗੇ।
ਹਾਂਜੀ ਚੀਮਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਧਰਨੇ ਦਾ ਦੂਜਾ ਦਿਨ ਹੈ ਤੁਹਾਡਾ।
ਹਾਂਜੀ, ਅੱਜ ਸਾਡੇ ਧਰਨੇ ਦਾ ਦੂਜਾ ਦਿਨ ਹੈ ਤੇ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਜੀ, ਉਰੇ ਬਹੁਤ ਠੰਡ ਸੀ ਰਾਤ ਤੇ ਅੱਛਾ ਲੱਗਿਆ ਸਾਰਾ। ਤੇ ਦੂਸਰਾ ਇਹ ਹੈ ਕਿ ਜੀ ਅੱਜ 10 ਵਜੇ ਤੋਂ ਜਿਹੜੀ ਕੱਲ ਅਸੀਂ ਕਾਲ ਦਿੱਤੀ ਸੀ ਕਿ ਕੱਲ ਸਵੇਰੇ 10 ਵਜੇ ਤੋਂ ਅਸੀਂ ਭੁੱਖ ਹੜਤਾਲ ਤੇ ਬੈਠ ਰਹੇ ਹਾਂ, ਇਹ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਹੈ, ਠੀਕ ਹੈ ਜੀ। ਤੇ ਬਸ ਇਹੀ ਹੈ।
ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ ਜੀ?
ਠੀਕ ਹੈ ਜੀ, ਰਿਸਪੌਂਸ ਵਧੀਆ ਹੈ, ਬਹੁਤ ਲੋਕ ਆਏ ਕੱਲ, ਆਈ ਗਏ ਜਾਈ ਗਏ। ਦੇਖੋ, ਸਮਾਂ ਵੀ ਹੁੰਦਾ ਸਾਰਿਆਂ ਦਾ ਕੁਛ। ਕੱਲ ਸ਼ੋਭਾ ਯਾਤਰਾ ਸੀ ਆਪਣੇ ਸ਼ਿਵਜੀ ਮਹਾਰਾਜ ਦਾ ਜਿਹੜਾ ਸੀ ਉਹ ਆ ਰਿਹਾ ਸ਼ਿਵਰਾਤਰੀ ਦਾ ਤਿਉਹਾਰ, ਸੋ ਲੋਕਾਂ ਨੇ ਵਧੀਆ ਰਿਸਪੌਂਸ ਦਿੱਤਾ, ਵਧੀਆ ਹੌਸਲਾ ਅਫਜ਼ਾਈ ਦਿੱਤੀ, ਠੀਕ ਰਿਹਾ ਕੱਲ, ਵਧੀਆ ਲੋਕ ਆਏ, ਬਹੁਤ ਮਿਲੇ, ਫੋਨ ਵੀ ਬਹੁਤ ਆਏ ਕਿ ਤੁਸੀਂ ਵਧੀਆ ਕਰ ਰਹੇ ਹੋ, ਬੜਾ ਐਪਰੀਸ਼ੀਏਟ ਕੀਤਾ ਸਾਨੂੰ, ਬੜਾ ਚੰਗਾ ਲੱਗਿਆ।
ਭੁੱਖ ਹੜਤਾਲ ਕਦ ਤੱਕ ਚੱਲੇਗੀ?
ਭੁੱਖ ਹੜਤਾਲ ਜਦ ਤੱਕ ਆਖਰੀ ਸਾਹ ਹੈ ਜੀ, ਤਦ ਤੱਕ ਚੱਲੇਗੀ। ਇਹ ਮੇਰਾ ਵਾਅਦਾ ਹੈ। ਔਰ ਜਿਹੜੇ ਮੈਨੂੰ ਜਾਣਦੇ ਨੇ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਇਹ ਕਮਿਟਮੈਂਟ ਕਰ ਦਿੰਦਾ ਉਹਨੂੰ ਨਿਭਾਉਂਦਾ ਹੈ। ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰੱਖ ਦਿੰਦਾ, ਜਦੋਂ ਤੱਕ ਮੇਰਾ ਆਖਰੀ ਸਾਹ ਹੈ ਉਦੋਂ ਤੱਕ ਮੇਰੀ ਭੁੱਖ ਹੜਤਾਲ ਚੱਲੇਗੀ। ਅੱਗੇ ਦਾ ਪਲਾਨ ਕੱਲ ਦੱਸਾਂਗੇ ਕਿ ਅੱਗੇ ਭੁੱਖ ਹੜਤਾਲ ਨੂੰ ਕਿੱਧਰ ਨੂੰ ਲੈ ਕੇ ਜਾਣਾ।
ਇੱਕ ਨਾਲ ਇੱਕ 11 ਹੋ ਗਿਆ।
ਹਾਂਜੀ।
ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਢਹਿ ਢੇਰੀ ਅਸੀਂ ਨਹੀਂ, ਹੁਣ ਤੁਹਾਨੂੰ ਕਰਕੇ ਦਿਖਾਵਾਂਗੇ।